ਸਭ ਤੋਂ ਪਹਿਲਾਂ ਪੂਰੇ ਭਾਰਤ 'ਚ ਜੇ ਮੰਨਿਆ ਜਾਏ ਕਿ ਆਪਾਂ ਨੂੰ ਜੇ ਟਾਰਗੇਟ ਕੀਤਾ ਗਿਆ ਨਾ, ਉਹ ਟਾਰਗੇਟ ਕੀਤਾ ਗਿਆ ਪੰਜਾਬ ਨੂੰ, ਕਿਉਂਕਿ ਪੰਜਾਬ ਹੀ ਇੱਕ ਐਸੀ ਧਰਤੀ ਆ ਪੂਰੇ ਵਰਲਡ ਦੇ ਵਿੱਚ, ਮੇਰਾ ਮੰਨਣਾ ਜੋ ਮੈਂ ਪੜ੍ਹਿਆ, ਜੋ ਮੈਂ ਸਟੱਡੀ ਕੀਤੀ ਆ, ਕਿ ਇਹ ਸਭ ਤੋਂ ਪਹਿਲਾਂ ਯਹੂਦੀਆਂ ਦੀ ਪਸੰਦੀਦਾ ਧਰਤੀ ਪੰਜਾਬ ਆ।
ਜੀ, ਅੱਛਾ।
ਇਹਦਾ ਪਾਣੀ, ਇਹਦੇ ਵਿੱਚ ਬਾਣੀ ਬਾਬੇ ਨਾਨਕ ਦੀ, ਇਹਦਾ ਇਤਿਹਾਸ, ਇਹਦੀਆਂ ਇਹੋ ਜਿਹੇ ਯੋਧੇ ਸੂਰਬੀਰ, ਐਸੀਆਂ ਸ਼ਹਾਦਤਾਂ ਕਿ ਮੈਨੂੰ ਨਹੀਂ ਲੱਗਦਾ ਪੂਰੇ ਬ੍ਰਹਿਮੰਡ ਦੇ ਵਿੱਚ ਇੱਦਾਂ ਦੀਆਂ ਸ਼ਹਾਦਤਾਂ ਹੋਈਆਂ ਹੋਣਗੀਆਂ। ਇਹ ਮੇਰਾ
ਰਵਿੰਦਰਨਾਥ ਟੈਗੋਰ, ਮੈਂ ਤੁਹਾਡੀ ਗੱਲ ਟੋਕਦਾ, ਸੌਰੀ।
ਹਾਂਜੀ,
ਰਵਿੰਦਰਨਾਥ ਟੈਗੋਰ ਸਾਹਿਬ ਨੇ ਵੀ ਕਿਹਾ ਕਿ ਜੇ ਕਿਸੇ ਧਰਤੀ ਤੇ ਸੁਹੱਪਣ ਆ ਉਹ ਪੰਜਾਬ ਆ, ਹਨਾ?
ਪੰਜਾਬ ਆ, ਕਿਉਂਕਿ ਪੰਜਾਬ ਨੂੰ ਇੱਕ ਕੁਦਰਤ ਵੱਲੋਂ ਹੀ, ਹੁਣ ਆਪਾਂ ਸ਼੍ਰੀ ਦਰਬਾਰ ਸਾਹਿਬ ਲਾ ਲਈਏ ਹੈ ਨਾ, ਅੰਮ੍ਰਿਤਸਰ ਸਾਹਿਬ ਦੇ ਵਿੱਚ, ਉੱਥੇ ਇੱਕ ਇੰਨੀ ਪਵਿੱਤਰ ਜਗ੍ਹਾ ਆ, ਕਹਿੰਦੇ ਕਿ ਜਦੋਂ ਪੁਰਾਤਨ ਕਾਲ ਦੇ ਵਿੱਚ ਜਦੋਂ ਰਿਸ਼ੀ ਮੁਨੀ ਆਣ ਕੇ ਉੱਥੇ ਤਪੱਸਿਆ ਕਰਦੇ ਸੀ, ਫਿਰ ਉੱਥੇ ਦਰਬਾਰ ਸਾਹਿਬ ਨੀਂਹ ਰੱਖੀ ਗਈ ਹੈ ਨਾ।
ਜੀ, ਹਾਂ,
ਬਾਬੇ ਨਾਨਕ ਤੋਂ ਬਾਅਦ ਫਿਰ ਗੁਰੂ ਰਾਮਦਾਸ ਮਹਾਰਾਜ ਨੇ ਸੇਵਾ ਨਿਭਾਈ ਹੈ ਨਾ, ਸਾਰੇ ਗੁਰੂਆਂ ਨੇ ਸੇਵਾ ਨਿਭਾਈ, ਕਿ ਉਹ ਇੱਕ ਕਿੰਨੀ ਪਵਿੱਤਰ ਜਗ੍ਹਾ ਹੋ ਗਈ, ਕਿੰਨੀ ਸ਼ਾਂਤੀ ਹੋ ਗਈ, ਪੀਸਫੁਲ ਹੋ ਗਈ ਉਹ ਜਗ੍ਹਾ ਹੈ ਨਾ।